ਫਰੀਦਕੋਟ ਮੈਡੀਕਲ ਕਾਲਜ ਵਿੱਚ ਵੀਸੀ ਸਾਹਿਬ ਅਤੇ ਜੋ MLA ਨੇ ਇੱਥੋਂ ਦੇ, ਉਹ ਦੌਰਾ ਕਰਨ ਲਈ ਪਹੁੰਚੇ ਹੋਏ ਨੇ ਵਿਸ਼ੇਸ਼ ਤੌਰ ਤੇ। ਸਰ, ਕਿਸ ਤਰੀਕੇ ਦਾ ਰਿਹਾ ਅੱਜ ਦਾ ਦੌਰਾ?
ਦੇਖੋ, ਹਸਪਤਾਲ ਦੇ ਵਿੱਚ ਕੀ ਕੀ ਹੋਰ ਜਿਹੜੀਆਂ ਡਿਵੈਲਪਮੈਂਟ ਕੀਤੀਆਂ ਜਾ ਸਕਦੀਆਂ, ਉਹ ਵਾਈਸ ਚਾਂਸਲਰ ਸਾਹਿਬ ਨਾਲ ਤੇ ਅਸੀਂ ਜਿਹੜਾ ਹੈਗਾ ਉਹ ਅੱਜ ਇੱਥੇ ਆਏ ਹਾਂ ਔਰ ਇੱਥੇ ਸੈਟੀਸਫਾਈਡ ਆ। ਬਹੁਤ ਵਧੀਆ ਕੰਮ ਕਰ ਰਿਹਾ ਸਾਡਾ ਸਟਾਫ ਵੀ, ਔਰ ਪਿੱਛੇ ਜਿਹੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਹੈਗਾ ਇਹਦਾ ਨਿੱਕੂ ਦਾ ਉਦਘਾਟਨ ਕੀਤਾ ਸੀ। ਸੋ ਜਿਹੜੀਆਂ ਕੋਈ ਹੋਰ ਵੀ ਨਿੱਕੀਆਂ ਮੋਟੀਆਂ ਕਮੀਆਂ ਜਿਹੜੀਆਂ ਟਾਈਮ ਦੇ ਨਾਲ ਆਉਂਦੀਆਂ ਰਹਿੰਦੀਆਂ ਜਾਂ ਲੇਟੈਸਟ ਟੈਕਨੋਲੋਜੀ ਹੈ, ਉਹਦੇ ਵਾਸਤੇ ਅਸੀਂ ਜਿਹੜਾ ਸਰਕਾਰ ਨਾਲ ਗੱਲ ਕਰਾਂਗੇ। ਤੇ ਬਾਕੀ ਇਹ ਵੀ ਪੋਜ਼ੀਟਿਵ ਹੈ, ਜਿਹੜਾ ਲੋਕਾਂ ਦਾ ਰਿਸਪੌਂਸ, ਜਿਹੜਾ ਡਾਕਟਰਾਂ ਦੇ ਵੱਲੋਂ ਕੀਤੀ ਜਾ ਰਹੀ ਉਹਨਾਂ ਦੀ ਮਿਹਨਤ ਔਰ ਪੋਜ਼ੀਟਿਵ ਹੈ।
ਡੀ ਐਡਿਕਸ਼ਨ ਸੈਂਟਰ ਚੱਲ ਰਿਹਾ, ਉੱਥੇ ਬਾਹਰੋਂ ਬੱਚੇ ਜਿਹੜੇ ਨੇ ਆਣੇ ਸ਼ੁਰੂ ਹੋ ਗਏ ਨੇ ਜੋ ਨਸ਼ਾ ਛੱਡਣਾ ਚਾਹੁੰਦੇ ਨੇ।
ਦੇਖੋ, ਜਿਹੜਾ ਵੀ ਬੰਦਾ, ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਮਾਂ ਹੁੰਦੀ ਹੈ। ਜਿਹੜਾ ਬੱਚਾ ਕੋਈ ਨਸ਼ਾ ਛੱਡਣਾ ਚਾਹੁੰਦਾ ਜਾਂ ਕਿਸੇ ਵੀ ਆਉਣਾ ਚਾਹੁੰਦਾ, ਉਹਦੇ ਲਈ ਜੋ ਵੀ ਅਸੀਂ ਪੋਜ਼ੀਟਿਵਿਟੀ ਲਿਆਉਣਾ ਚਾਹੁੰਦੇ ਸਰਕਾਰੀ ਅਦਾਰਿਆਂ ਪ੍ਰਤੀ। ਸਾਡੇ ਕੋਲ ਬਹੁਤ ਵਧੀਆ ਸਟਾਫ ਹੈ, ਸਾਰਾ ਕੁਛ ਹੈਗਾ, ਰਹਿਣ ਵਾਸਤੇ ਵੀ ਸਾਡੇ ਕੋਲ ਦਵਾਈ ਫ੍ਰੀ ਹੈ, ਤਾਂ ਉਹਦੇ ਵਾਸਤੇ ਅਸੀਂ ਐਫਰਟ ਕਰ ਰਹੇ ਹਾਂ ਲੋਕਾਂ ਦੇ ਵਿੱਚ ਉਸ ਸੈਂਟਰ ਦੇ ਬਾਰੇ 'ਚ ਪ੍ਰਚਾਰ ਕਰਕੇ ਵੀ ਇੱਥੇ ਆਓ, ਤੁਹਾਨੂੰ ਨਸ਼ਾ ਵੀ ਛੁਡਾਵਾਂਗੇ, ਤੁਹਾਨੂੰ ਸਹੀ ਰਸਤੇ 'ਤੇ ਪਾਵਾਂਗੇ। ਨਹੀਂ ਤਾਂ ਉਹ ਦੂਜੇ ਕਰਦੇ, ਇੱਕ ਗੋਲੀ ਤੋਂ ਛੁਡਾ ਕੇ ਦੂਜੀ 'ਤੇ ਲਾ ਦਿੰਦੇ। ਤੇ ਇਸ ਵਾਸਤੇ ਅਸੀਂ ਪੋਜ਼ੀਟਿਵ ਜਿਹੜਾ ਹੈਗਾ, ਇੱਥੇ ਸਾਡੇ ਕੋਲ ਸਕਿੱਲ ਸੈਂਟਰ ਹੈ, 14 ਤਰ੍ਹਾਂ ਦੇ ਕੋਰਸ ਹੈ ਅਸੀਂ ਜਿਹੜਾ ਕਰਾਉਂਦੇ ਹਾਂ ਰੀਹੈਬਿਲਿਟੇਸ਼ਨ ਦੇ ਵਿੱਚ ਸਾਡੇ, ਤਾਂ ਉਹ ਸਾਰੇ ਅਸੀਂ ਕੰਮ ਵੀ ਕਰਾ ਕੇ ਭੇਜਾਂਗੇ ਬੰਦਿਆਂ ਦੇ, 2-2, 3-3 ਮਹੀਨੇ ਲਵਾਵਾਂਗੇ ਜਿਹੜੇ ਇੱਥੇ, ਉਹ ਵਿਅਰਥ ਨਹੀਂ ਜਾਣਗੇ। ਕਈ 6-6 ਮਹੀਨੇ ਸੈਂਟਰ 'ਚ ਰਹਿੰਦੇ ਆ, ਫਿਰ ਨਸ਼ਾ ਕਰ ਲੈਂਦੇ ਆ, ਉਹ ਕੋਈ 6 ਮਹੀਨੇ ਉਹਨਾਂ ਦੇ ਪੱਲੇ ਕੁਝ ਨਹੀਂ ਪਾਉਂਦੇ। ਅਸੀਂ ਜਿਹੜੇ ਮਹੀਨਾ, 2 ਮਹੀਨੇ, 3 ਮਹੀਨੇ ਜਿਹੜੇ ਕੋਰਸ ਉਸ ਤਰ੍ਹਾਂ ਦੇ ਕਰਾਵਾਂਗੇ ਜਿਹਦੇ ਨਾਲ ਬੱਚੇ ਜਾ ਕੇ ਕੰਮ ਕਰ ਸਕਣ।
ਸਰ, ਕੀ ਕੁਝ ਨਵਾਂ ਲੈ ਕੇ ਆਉਣੇ ਫਿਰ, ਕਿਉਂਕਿ ਇਲਾਕਾ ਬੜੀ ਡਿਮਾਂਡ ਕਰਦਾ?
ਤੁਸੀਂ ਖੜੇ ਹੋ, ਸਭ ਨਵਾਂ ਹੀ ਹੈ। ਸੀਐਮ ਸਾਹਿਬ ਨੇ, ਭਗਵੰਤ ਮਾਨ ਜੀ ਨੇ ਇਹਦਾ ਇਨੋਗ੍ਰੇਸ਼ਨ ਕੀਤਾ, ਤਾਂ ਤੁਸੀਂ ਆਪੇ ਦੇਖ ਸਕਦੇ ਹੋ ਕਿੰਨਾ ਇੰਪਰੂਵਮੈਂਟ ਹੋ ਗਿਆ। ਇਹ ਜਿਹੜਾ ਚਾਈਲਡ ਦਾ ਸੈਂਟਰ ਹੈ, ਇਹ ਤਾਂ ਪੂਰੇ ਪੰਜਾਬ ਵਿੱਚ ਸਭ ਤੋਂ ਵੱਡਾ ਤੇ ਸਭ ਤੋਂ ਵਧੀਆ ਇਕਵਿਪਡ ਹੋ ਗਿਆ। ਤੇ ਮੈਟਰਨਿਟੀ ਸੈਂਟਰ ਹੈ, ਇਹ ਵੀ ਪੂਰਾ ਫਸਟ ਕਲਾਸ ਚੱਲ ਰਿਹਾ ਹੈ। ਜਿੱਥੇ ਤਾਈਂ ਡੀ ਐਡਿਕਸ਼ਨ ਦਾ ਸਵਾਲ ਹੈ, ਹੁਣ ਅਸੀਂ ਇੱਕ ਵੱਡਾ ਪ੍ਰੋਗਰਾਮ ਸੈਂਟਰ ਆਫ ਐਕਸੀਲੈਂਸ ਪੰਜਾਬ ਵਿੱਚ ਬਣਾਉਣ ਦਾ, ਕਨਵਰਟ ਕਰਨ ਦੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਤੇ ਬੜੀ ਛੇਤੀ ਤੁਸੀਂ ਦੇਖੋਗੇ, ਮੈਂ ਤਾਂ ਬੋਲਦਾ 2-3 ਹਫ਼ਤੇ ਵਿੱਚ ਦੇਖੋਗੇ, ਜਿਹੜੇ ਸਰਕਾਰ ਦੇ ਐਫਰਟ ਹੈ ਉਹ ਰੰਗ ਲਾਉਣਗੇ ਇੱਥੇ। ਇਹ ਸਾਡਾ ਮੇਨ ਮਕਸਦ ਹੈ ਜਿਹੜੇ ਸਾਈਕੈਟਰੀ ਦੇ, ਡੀ ਐਡਿਕਸ਼ਨ ਦੇ, ਮੈਂਟਲ ਹੈਲਥ ਦੇ ਜਿਹੜੇ ਵੀ ਪੇਸ਼ੈਂਟ ਆਉਣ, ਉਹਨਾਂ ਨੂੰ ਇਹ ਲੱਗੇ ਕਿ ਇਹ ਘਰ ਵਿੱਚ ਆਏ, ਉਹਨਾਂ ਦਾ ਇਹ ਨਾ ਮਹਿਸੂਸ ਹੋਏ ਕਿ ਅਸੀਂ ਨੱਸ ਜਾਣਾ ਹੈ ਤੇ ਘਰ ਪਹੁੰਚ ਜਾਈਏ। ਅੱਗੇ ਕੀ ਹੁੰਦਾ ਸੀ ਕਿ ਦੀਵਾਰ ਲੰਘ ਕੇ ਜਾਂ ਉਹ ਸੋਚਦੇ ਥੇ ਕਿ ਇਹ ਜੇਲ੍ਹ ਹੈ। ਸੋ ਸਾਡਾ ਹੁਣ ਇਹ ਅਗਲੇ ਇੱਕ ਮਹੀਨਾ ਇਹ ਡਰਾਈਵ ਚੱਲ ਰਿਹਾ ਹੈ ਕਿ ਇਹ ਜੇਲ੍ਹ ਨਹੀਂ, ਇਹ ਘਰ ਬਣ ਜਾਏ।
ਤਾਂ ਵੀਸੀ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਤੇ ਜੋ ਵਿਸ਼ੇਸ਼ ਤਰੀਕੇ ਦਾ ਇੱਕ ਅਭਿਆਨ ਜਿਹੜਾ ਨਸ਼ੇ ਖਿਲਾਫ ਚੱਲ ਰਿਹਾ ਤਾਂ ਡੀ ਐਡਿਕਸ਼ਨ ਸੈਂਟਰ ਨੂੰ ਲੈ ਕੇ ਉਸ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਜਿਹੜਾ ਕਿ ਕੁਝ ਵੱਖਰਾ ਕਰਨ ਜਾ ਰਿਹਾ। ਇੱਕ ਦੋ ਹਫ਼ਤੇ ਦੇ ਵਿਚਕਾਰ ਪੰਜਾਬ ਦਾ ਬਹੁਤ ਵੱਡਾ ਇੱਥੇ ਸੈਂਟਰ ਜਿਹੜਾ ਬਣਨ ਜਾ ਰਿਹਾ, ਜਿਸ ਵਿੱਚ ਕਿ ਜੋ ਨਸ਼ਾ ਛੱਡਣ ਵਾਲੇ ਲੋਕ ਨੇ ਉਹਨਾਂ ਨੂੰ ਇੱਕ ਕੈਦ ਦੀ ਤਰ੍ਹਾਂ ਨਹੀਂ, ਇੱਕ ਘਰ ਦੇ ਵਰਗਾ ਵਾਤਾਵਰਨ ਜਿਹੜਾ ਹੈਗਾ ਇੱਥੋਂ ਮਿਲ ਸਕੇ। ਫਿਲਹਾਲ ਵੇਖਦੇ ਹਾਂ ਕਿ ਆਉਣ ਵਾਲੀ ਤਸਵੀਰ ਜਿਹੜੀ ਹੈ ਕਿਸ ਤਰੀਕੇ ਦੀ ਰਹਿਣ ਵਾਲੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।